ਠੀਕ ਆ, ਧੰਨਵਾਦ ਕਰਦੇ ਆ ਸਾਡੇ ਰਾਜਾ ਬਾਈ ਦਾ। ਪੰਜ ਮਿੰਟ ਨਹੀਂ ਲਾਏ ਅਸੀਂ ਬਾਈ, ਬਾਈ ਉਹਦੀ ਭੱਜਿਆ। ਅਗਲੇ ਨੇ ਕੀ ਲੈਣ ਜਾਣਾ, ਅਗਲਾ ਇੱਥੇ ਲੋਕਲ ਗੱਡੀ ਚਲਾਉਂਦਾ ਪੰਜਾਬ, ਪਰ ਅਗਲੇ ਨੇ ਸੋਚਿਆ ਵੀ ਬਾਈ ਜੀ ਸਾਰੇ ਵੀਰਾਂ ਨੂੰ ਇਸ ਚੀਜ਼ ਦਾ ਪਤਾ ਵੀ ਥੋੜੇ ਦਿਨ ਪਹਿਲਾਂ ਸਾਡਾ ਵੀਰ ਆਇਆ ਸੀ ਡਬਰੇ ਤੋਂ ਸੋਨੂ, ਐਮਪੀ ਤੋਂ ਗੱਡੀ ਲੈ ਕੇ ਪੰਜਾਬ, ਤੇ ਪੰਜਾਬ ਦੇ ਸ਼ਹਿਰ ਲੁਧਿਆਣੇ ਦੇ ਵਿੱਚ ਦੋਰਾਹੇ ਬਾਈ ਨਾਲ ਹਾਦਸਾ ਹੋਇਆ। ਚੋਰਾਂ ਵੱਲੋਂ ਬਾਈ ਨੂੰ ਲੁੱਟਿਆ ਤੇ ਲੁੱਟ ਕੇ ਬਾਈ ਦਾ ਜਿਹੜੀ ਸਾਹ ਰਗ ਸੀ ਵੱਢ ਦਿੱਤੀ। ਤਾਂ ਬਾਈ ਜੀ ਬਹੁਤ ਸਾਰੇ ਵੀਰਾਂ ਨੇ ਚਲੋ ਦੁੱਖ ਵੰਡਾਇਆ, ਪਹੁੰਚੇ, ਬਾਈ ਦੀ ਹੈਲਪ ਕੀਤੀ, ਬਹੁਤ ਵਧੀਆ ਲੱਗਿਆ। ਪਰ ਹੁਣ ਉਸ ਗੱਲ ਨੂੰ ਬਾਈ ਅੱਜ ਹਫਤਾ ਹੋ ਚੱਲਿਆ ਤੇ ਤਕਰੀਬਨ ਤਕਰੀਬਨ ਜਿੰਨਾ ਵੀ ਸਾਡਾ ਟਰੱਕ ਡਰਾਈਵਰ ਮਹਿਕਮਾ ਗਾ, ਸਭ ਕੋਲ ਇਹ ਗੱਲ ਬਈ ਕੋਈ ਟਾਵਾਂ ਟੱਲਾ ਹੋਣਾ ਮੇਰੇ ਵਰਗਾ ਜਿਹਦੇ ਕੋਲੇ ਨਹੀਂ ਪਹੁੰਚੀ ਹੋਣੀ, ਤੇ ਸਭ ਕੋਲੇ ਇਹ ਗੱਲ ਆ ਜਿਹੜੀ ਪਹੁੰਚ ਚੁੱਕੀ ਆ। ਪਰ ਸਭ ਤੋਂ ਜਿਹੜੀ ਦੁੱਖ ਦੀ ਗੱਲ ਆ, ਇਹ ਆਪਣੀ ਗੱਲ ਦਾ ਬੇਸ਼ੱਕ ਕਿਸੇ ਨੂੰ ਗੁੱਸਾ ਲੱਗੇ, ਗਿਲਾ ਲੱਗੇ, ਪਰ ਬਾਈ ਜਿਹੜੀ ਸਹੀ ਗੱਲ ਆ ਆਪਾਂ ਸਹੀ ਗੱਲ ਕਹਾਂਗੇ। ਜਿਹੜੇ ਸਾਡੇ ਇੰਸਟਾਗ੍ਰਾਮ ਦੇ, YouTube ਦੇ ਕਈ ਡਰਾਈਵਰ ਵੀਰ ਸਟਾਰ ਕਹਾਉਂਦੇ ਆ, ਲੱਖਾਂ ਮਿਲੀਅਨ ਵਿਊ ਆ ਉਹਨਾਂ ਦੇ, ਫੋਲੋਵਰ ਆ, ਪਰ ਬਈ ਉਹਨਾਂ ਨੇ ਚੁੱਪੀ ਧਾਰ ਰੱਖੀ ਆ ਵੀ ਇਸ ਮੁੱਦੇ ਤੇ ਆਪਾਂ ਕਿਸੇ ਬੰਦੇ ਦਾ ਬਿਆਨ ਨਹੀਂ ਸੁਣਿਆ ਵੀ ਇਹ ਭਾਈ ਬਹੁਤ ਗਲਤ ਹੋਇਆ। ਕੀ ਗੱਲ ਯਾਰ, ਇਸ ਗੱਲ ਦਾ ਦੁੱਖ ਪੰਜ ਚਾਰ ਬੰਦਿਆਂ ਨੂੰ ਹੀ ਲੱਗਿਆ। ਸਾਡੇ ਪੰਜ ਚਾਰ ਵੀਰਾਂ ਦੀਆਂ ਵੀਡੀਓ ਆਈਆਂ ਵੀ ਇਹ ਬਹੁਤ ਗਲਤ ਹੋਇਆ, ਤੇ ਹੋਰ ਆਪਾਂ ਕਿਸੇ ਦੀ ਭਾਈ ਵੀਡੀਓ ਨਹੀਂ ਸੁਣੀ। ਦੇਖੋ ਜੀ, ਇਹ ਆਪਣੇ ਵਾਸਤੇ ਬਹੁਤ ਹੀ ਗਲਤ ਗੱਲ ਹੈ ਵੀ ਦੇਖੋ ਜਿੱਦਾਂ ਆਪਣੇ ਕਿਸੇ ਨਾਲ ਹੋਣਾ ਬਾਈ ਉਦਣ ਆਪਾਂ ਮਾਰਨੀਆਂ ਚੀਕਾਂ। ਚਲੋ ਆਪਾਂ ਅਗਲੇ ਦਾ ਸਾਥ ਨਹੀਂ ਦੇ ਸਕਦੇ, ਪਹੁੰਚ ਨਹੀਂ ਸਕਦੇ ਹਨਾ, ਉਹ ਗੱਲ ਜੁਦਾ। ਆਪਾਂ ਸੋਸ਼ਲ ਮੀਡੀਆ ਤੇ ਬੈਠ ਕੇ ਬਾਈ ਇੱਕ ਆਪਣੇ ਦਿਲ ਦਾ ਜਿਹੜਾ ਦਰਦ ਆ ਉਹ ਦੱਸ ਤਾਂ ਸਕਦੇ ਆ, ਕਿਉਂਕਿ ਜੇਕਰ ਆਪਾਂ ਬਾਈ ਆਪਦਾ ਦਰਦ ਦੱਸਾਂਗੇ, ਰੋਵਾਂਗੇ ਤਾਂ ਤਾਂ ਹੀ ਦਵਾਈ ਮਿਲਣੀ ਆ ਨਾ। ਹੁਣ ਦੇਖੋ ਗੱਲਬਾਤ ਹੋਈ, ਦੋ ਚਾਰ ਦਿਨ ਰੌਲਾ ਪਿਆ, ਮੁੜ ਕੇ ਫੇਰ ਚੁੱਪ ਹੋ ਗਿਆ। ਮੁੜ ਕੇ ਜਿੱਦਣ ਫੇਰ ਕਿਸੇ ਨਾਲ ਹੋਣਾ ਉਹਦੇ ਦੇਖੀ ਜਾਊ ਯਾਰ। ਇਸ ਕਰਕੇ ਮੇਰੀ ਵੀਰਾਂ ਨੂੰ ਬੇਨਤੀ ਆ ਵੀ ਇਹ ਨਾ ਸੋਚਿਆ ਕਰੋ ਵੀ ਉਹਦੇ ਨਾਲ ਹੋ ਗਿਆ ਯਾਰ ਆਪਾਂ ਕੀ ਲੈਣਾ ਦੇਣਾ। ਇਹ ਬਾਈ ਪਤਾ ਨਹੀਂ ਕਿਹਦੀ ਕਦੋਂ ਵਾਰੀ ਆ ਜਾਣੀ ਆ, ਠੀਕ ਹੈ ਨਾ ਜੀ। ਕਿਉਂਕਿ ਅੱਜ ਜਿਹੜਾ ਸਭ ਤੋਂ ਘਟੀਆ ਜਿਹਦੇ ਲਈ ਜ਼ਿੰਦਗੀ ਹੋ ਚੁੱਕੀ ਆ, ਡਰਾਈਵਰ ਦੀ ਹੋ ਚੁੱਕੀ ਆ। ਪਿੱਛੇ ਜੇ ਕਾਨੂੰਨ ਬਣਿਆ ਕਿ ਡਰਾਈਵਰ ਤੋਂ ਜੀ ਬੰਦਾ ਮਰ ਗਿਆ, ਉਹਨੂੰ ਇੰਨੇ ਸਾਲ ਦੀ ਸਜ਼ਾ ਕਰ ਦਿਆਂਗੇ, ਉਹ ਕਰ ਦਿਆਂਗੇ। ਤੇ ਤੁਸੀਂ ਦੇਖ ਲਓ ਵੀ ਡਰਾਈਵਰ ਵਾਸਤੇ ਕੋਈ ਕਾਨੂੰਨ ਬਣਿਆ ਅੱਜ ਤੱਕ? ਕਿਸੇ ਨੇ ਇਹ ਗੱਲ ਕਹੀ ਆ ਵੀ ਜਿਹੜੇ ਡਰਾਈਵਰਾਂ ਨੂੰ ਲੁੱਟਦੇ ਮਾਰਦੇ ਆ, ਉਹ ਮੌਕੇ ਤੇ ਫੜੇ ਗਏ, ਉਹਨਾਂ ਨੂੰ ਫਾਂਸੀ ਦੇ ਦਿਆਂਗੇ, ਉਹ ਕਰ ਦਿਆਂਗੇ? ਡਰਾਈਵਰ ਦੇ ਲਈ ਕੋਈ ਕਾਨੂੰਨ ਨਹੀਂ ਬਣਿਆ। ਡਰਾਈਵਰ ਦੇ ਉੱਤੇ ਬਹੁਤ ਬਣਿਆ, ਡਰਾਈਵਰ ਦੇ ਵਿਰੁੱਧ ਹਰੇਕ ਕਾਨੂੰਨ ਬਣ ਗਿਆ, ਡਰਾਈਵਰ ਦੇ ਵਿਰੁੱਧ ਹਰੇਕ ਕਹਿੰਦਾ ਇਹ ਨਸ਼ਾ ਕਰਦੇ ਆ, ਇਹ ਕਰਦੇ ਆ, ਪਰ ਅੱਜ ਤੱਕ ਕਿਸੇ ਮੰਤਰੀ, ਐਮਐਲਏ, ਕਿਸੇ ਵੱਡੇ ਅਧਿਕਾਰੀ ਦਾ ਕੋਈ ਬਿਆਨ ਨਹੀਂ ਆਇਆ ਵੀ ਇਹ ਡਰਾਈਵਰਾਂ ਦੀ ਇਸ ਮਸਲੇ ਦਾ ਹੱਲ ਹੋਣਾ ਚਾਹੀਦਾ ਭਾਈ। ਕੋਈ ਡਰਾਈਵਰਾਂ ਨੂੰ ਲੁੱਟਦਾ, ਕੋਈ ਡਰਾਈਵਰ ਨਾਲ ਗਲਤ ਕਰਦਾ, ਤਾਂ ਉਹਦਾ ਅਸੀਂ ਉਹਨੂੰ ਸਖਤ ਤੋਂ ਸਖਤ ਸਜ਼ਾ ਦੇਵਾਂਗੇ। ਸੋ ਯਾਰ ਇਸ ਕਰਕੇ ਮੇਰੀ ਉਹ ਵੀਰਾਂ ਨੂੰ ਬੇਨਤੀ ਆ ਵੀ ਦੇਖੋ, ਤੁਹਾਡੇ ਬੋਲਣ ਨਾਲ ਬਾਈ ਮਸਲਾ ਹੱਲ ਹੋ ਜਾਣਾ ਸਾਰਾ, ਕਿਉਂਕਿ ਜਦੋਂ ਇੱਕ ਦੋ ਬੰਦੇ ਬੋਲਦੇ ਆ ਤਾਂ ਸਰਕਾਰ ਵੀ, ਅਧਿਕਾਰੀ ਵੀ ਜਾਂ ਕੋਈ ਵੀ ਬੰਦਾ ਦੇਖਦਾ, ਅਗਲਾ ਕਹਿੰਦਾ ਯਾਰ ਉਦਾਂ ਹੀ ਮਾਰੀ ਜਾਂਦੇ ਆ ਫੇਮ ਲੈਣ ਦੇ ਮਾਰੇ। ਠੀਕ ਹੈ ਜੀ। ਤੇ ਜੇਕਰ ਆਪਾਂ ਸਾਰੇ ਜਾਣੇ ਇਕੱਠੇ ਹੋ ਕੇ ਬਈ ਇੱਕ ਮੰਚ ਤੇ ਇਕੱਠੇ ਹੋ ਕੇ ਰੌਲਾ ਪਾਵਾਂਗੇ, ਪਿੱਟ ਸਿਆਪਾ ਕਰਾਂਗੇ, ਤਾਂ ਇਸ ਮਸਲੇ ਦਾ ਹੱਲ ਹੋਣਾ, ਤੇ ਨਹੀਂ ਤਾਂ ਵੀਰੇ ਕੁੱਟ ਫਿਰ ਸਾਰੇ ਜਾਣੇ ਵਾਰੀ-ਵਾਰੀ ਖਾਈ ਚੱਲਿਓ। ਚਲਾਉਣੇ ਤੁਸੀਂ ਵੀ ਆਹੀ ਗੱਡੀਆਂ ਹੋ ਤੇ ਅਸੀਂ ਵੀ ਆਹੀ ਗੱਡੀਆਂ ਚਲਾਉਣੇ ਆ, ਰੋਡ ਤੇ ਤੁਸੀਂ ਰਹਿੰਦੇ ਹੋ। ਇਹ ਵਾਕਾ ਬਈ ਕਿਸੇ ਨਾਲ ਕਿੱਥੇ ਵੀ ਹੋ ਸਕਦਾ, ਪਰ ਜਿੱਦੇ ਆਪਣੇ ਨਾਲ ਹੋ ਗਿਆ ਫਿਰ ਉਹਦੇ ਆਪਾਂ ਰੋਣਾ ਕਰਲਾਉਣਾ ਬਈ, ਉਹਦੇ ਪਛਤਾਏ ਦਾ ਕੋਈ ਫਾਇਦਾ ਨਹੀਂ, ਕਿਉਂਕਿ ਅਗਲਿਆਂ ਨੇ ਵੀ ਇਹ ਕਹਿ ਕੇ ਪੱਲਾ ਝਾੜ ਦੇਣਾ ਵੀ ਯਾਰ ਤੂੰ ਕਿਹੜਾ ਸਾਡੇ ਪਿੱਛੇ ਖੜਿਆ ਸੀ। ਸੋ ਇਸ ਕਰਕੇ ਮੇਰੇ ਵੀਰ ਦੇਖੋ, ਹੁਣ ਉਹ ਵੀਰ ਡਬਰੇ ਦਾ ਸੀਗਾ, ਠੀਕ ਆ। ਧੰਨਵਾਦ ਕਰਦੇ ਆ ਸਾਡੇ ਰਾਜਾ ਬਾਈ ਦਾ। ਪੰਜ ਮਿੰਟ ਨਹੀਂ ਲਾਏ ਅਸੀਂ ਬਾਈ, ਬਾਈ ਉਹਦੀ ਭੱਜਿਆ। ਅਗਲੇ ਨੇ ਕੀ ਲੈਣ ਜਾਣਾ, ਅਗਲਾ ਇੱਥੇ ਲੋਕਲ ਗੱਡੀ ਚਲਾਉਂਦਾ ਪੰਜਾਬ, ਪਰ ਅਗਲੇ ਨੇ ਸੋਚਿਆ ਵੀ ਯਾਰ ਕਦੇ ਆਪਾਂ ਨੂੰ ਲੋੜ ਪੈਗੀ ਤਾਂ ਫਿਰ ਆਪਾਂ ਕਿਹੜੇ ਮੂੰਹ ਗੱਲਬਾਤ ਕਰਾਂਗੇ ਜਾਂ ਕਵਾਂਗੇ। ਇਸ ਕਰਕੇ ਬਾਈ ਇਹ ਕਿਸੇ ਨਾਲ ਵੀ ਕਿਤੇ ਵੀ ਹਾਦਸਾ ਹੋ ਸਕਦਾ। ਮੇਰੇ ਵੀਰ ਚੁੱਪ ਨਾ ਬੈਠੋ, ਇਹਦਾ ਵੱਧ ਤੋਂ ਵੱਧ ਵਿਰੋਧ ਕਰੋ, ਵੀਡੀਓ ਪਾ ਕੇ ਕਰੋ, ਜਿੱਦਾਂ ਮਰਜ਼ੀ ਕਰੋ। ਤੇ ਬਾਕੀ ਯਾਰ ਬਾਈ ਜੇ ਕੋਈ ਮੈਥੋਂ ਕਿਸੇ ਨੂੰ ਵੀ ਗਲਤ ਸ਼ਬਦ ਆਪਾਂ ਤੋਂ ਕਿਹਾ ਗਿਆ ਹੋਵੇ, ਕਿਸੇ ਨੂੰ ਆਪਣੀ ਗੱਲ ਬੁਰੀ ਲੱਗੇ, ਤਾਂ ਆਪਾਂ ਹੱਥ ਜੋੜ ਕੇ ਆਪਣੇ ਮਹਿਕਮੇ ਤੋਂ ਮਾਫੀ ਮੰਗਦੇ ਹਾਂ। ਤੇ ਬਾਕੀ ਬਾਈ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਸਪੋਰਟ ਕਰਿਓ ਉਸ ਵੀਰ ਦੀ, ਤੇ ਤਾਂ ਕਿ ਜੋ ਜਿਹੜੀ ਵੀ ਉਹ ਗੱਲਬਾਤ ਹੋਈ ਸੀ ਅੱਗੇ ਤੋਂ ਕਿਸੇ ਵੀ ਸਾਡੇ ਭਰਾ ਨਾਲ ਐਦਾਂ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ੍ਰੀ ਅਕਾਲ ਜੀ।